ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਦੁਪਹਿਰ ਦਾ ਟਾਈਮ ਸੀ ਜੀ, ਬੇਟਾ ਸਕੂਲੋਂ ਆਉਣ ਵਾਲਾ ਸੀ ਤੇ ਮੈਂ ਸੋਚਿਆ ਚਲੋ ਦੁਪਹਿਰੇ ਉਹਨੂੰ ਪਕੌੜੇ ਬਣਾ ਕੇ ਖਵਾਈਏ ਅੱਜ ਸੋਇਆਬੀਨ ਦੀ ਬੜੀਆਂ ਦੇ। ਤੇ ਮੈਂ ਗਰਮ ਪਾਣੀ ਵਿੱਚ ਭਿਉਂ ਕੇ ਰੱਖਤੀਆਂ ਸੀ, ਬਹੁਤ ਸੌਫਟ ਹੋ ਗਈਆਂ ਸੀ। ਤੇ ਹੁਣ ਇਹਦੇ ਵਿੱਚ ਆਪਾਂ ਨਮਕ, ਹਲਦੀ, ਮਿਰਚ ਤੇ ਮਸਾਲੇ ਐਡ ਕਰ ਲਵਾਂਗੇ। ਤੇ ਇੱਕ ਚੀਜ਼ ਆਪਾਂ ਹੋਰ ਐਡ ਕਰਾਂਗੇ ਇਹਦੇ ਵਿੱਚ, ਜਿਹਦੇ ਨਾਲ ਜਿਹੜਾ ਟੇਸਟ ਹੈ ਇਹਦਾ ਬਹੁਤ ਹੀ ਵਧੀਆ ਆਵੇਗਾ। ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਨ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਣ। ਲਓ ਜੀ, ਆਪਾਂ ਆਪਣੇ ਸਵਾਦ ਅਨੁਸਾਰ ਨਮਕ, ਹਲਦੀ, ਮਿਰਚ, ਮਸਾਲੇ, ਬਾਕੀ ਸਾਰਾ ਕੁਝ ਪਾ ਲਿਆ ਏ। ਤੇ ਇੱਕ ਇਹ ਚੀਜ਼ ਆਪਾਂ ਜਿਹੜੀ ਐਡ ਕਰਨ ਲੱਗੇ ਹਾਂ, ਇਹ ਆ ਜੀ ਦਹੀਂ। ਦਹੀਂ ਨਾਲ ਜਿਹੜਾ ਸੋਇਆਬੀਨ ਦੇ ਪਕੌੜਿਆਂ ਦਾ ਟੇਸਟ ਆ, ਉਹ ਬਹੁਤ ਹੀ ਵਧੀਆ ਆਉਂਦਾ ਏ। ਤੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਇਸ ਤਰ੍ਹਾਂ ਨਾਲ। ਤੇ ਮੈਂ 2 ਵੱਡੇ ਚਮਚ ਜਿਹੜੇ ਦਹੀਂ ਦੇ ਪਾ ਲਏ ਨੇ ਤੇ ਨਾਲ ਹੀ ਇੱਥੇ ਛੋਟੇ 4 ਚਮਚ ਮੈਂ ਬੇਸਣ ਦੇ ਪਾਉਂਗੀ, ਕਿਉਂਕਿ ਆਪਣੇ ਕੁਆਂਟਿਟੀ ਦੇ ਹਿਸਾਬ ਦੇ ਨਾਲ ਹੀ ਆਪਾਂ ਪਕੌੜੇ ਆ ਜਿਹੜੇ ਬਣਾਉਣ ਲੱਗੇ ਆ, ਉਸ ਹਿਸਾਬ ਨਾਲ ਆਪਾਂ ਬੇਸਣ, ਬਾਕੀ ਨਮਕ, ਮਿਰਚ, ਮਸਾਲੇ ਤੇ ਦਹੀਂ ਐਡ ਕੀਤੀ ਆ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜੀ ਮਿਕਸ ਕਰਕੇ ਆਪਾਂ ਸਿਰਫ 2-3 ਮਿੰਟ ਰੱਖਣਾ ਏ, ਤਾਂ ਜੋ ਜਿਹੜੇ ਵੀ ਮਸਾਲੇ ਆਪਾਂ ਪਾਏ ਆ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਰਚ ਜਾਣ ਬੜੀਆਂ ਦੇ ਵਿੱਚ। ਤੇ ਬਹੁਤ ਹੀ ਹੈਲਦੀ ਇਹ ਰੈਸਪੀ ਆ, ਬੱਚਿਆਂ ਲਈ ਵੀ ਤੇ ਵੱਡਿਆਂ ਲਈ ਵੀ। ਤੇ ਸੋਇਆਬੀਨ ਦੀਆਂ ਬੜੀਆਂ ਵੈਸੇ ਵੀ ਹੈਲਥ ਲਈ, ਆਪਣੇ ਲਈ ਬਹੁਤ ਹੀ ਵਧੀਆ ਨੇ। ਤੇ ਅੱਜ ਚਲੋ ਆਪਾਂ ਸੋਚਿਆ ਪਕੌੜੇ ਬਣਾ ਕੇ ਖਾਂਦੇ ਆ ਇਹਦੇ। ਲਓ ਜੀ, ਆਪਾਂ ਇਹਨੂੰ 2-3 ਮਿੰਟ ਢੱਕ ਕੇ ਰੱਖ ਦੇਵਾਂਗੇ। ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਉਹ ਆਪਾਂ ਨੂੰ ਸਪੋਰਟ ਕਰ ਰਹੇ ਨੇ ਜੀ, ਤੇ ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ ਜੀ। ਲਓ ਜੀ, ਇੱਥੇ ਪੈਰੀ ਨੂੰ ਵੀ ਸਮੈਲ ਆ ਗਈ ਆ, ਖੁਸ਼ਬੂ ਆ ਗਈ ਆ ਪਕੌੜਿਆਂ ਦੀ। ਇਹ ਵੀ ਰਸੋਈ 'ਚ ਭੱਜੀ ਆਈ ਆ ਵੀ ਪਤਾ ਨਹੀਂ ਕੀ ਬਣ ਰਿਹਾ ਰਸੋਈ 'ਚ ਅੱਜ। ਤੇ ਇਹ ਫਿਰ ਮਗਰ ਹੀ ਰਹਿੰਦੀ ਹੈ ਮੇਰੇ, ਜਦੋਂ ਇਹਨੂੰ ਪਤਾ ਲੱਗ ਜੇ ਵੀ ਰਸੋਈ 'ਚ ਅੱਜ ਕੋਈ ਚੀਜ਼ ਬਣ ਰਹੀ ਹੈ ਖਾਣ ਨੂੰ। ਇਹ ਵੀ ਬਹੁਤ ਖੁਸ਼ ਹੁੰਦੀ ਹੈ ਬੜੀਆਂ ਦੇ ਪਕੌੜੇ ਖਾ ਕੇ। ਲਓ ਜੀ, ਇੱਥੇ ਆਪਾਂ ਕੜਾਹੀ ਰੱਖ ਦਿੱਤੀ ਸੀ ਤੇ ਤੇਲ ਇਹਦੇ 'ਚ ਪਾ ਲਿਆ ਸੀ ਤੇ ਤੇਲ ਗਰਮ ਹੋ ਗਿਆ ਸੀ। ਹੁਣ ਆਪਾਂ ਇੱਕ ਇੱਕ ਕਰਕੇ ਜਿਹੜੇ ਸੋਇਆਬੀਨ ਦੇ ਪਕੌੜੇ ਆ ਇਹਦੇ ਵਿੱਚ ਪਾਵਾਂਗੇ, ਸੋਇਆਬੀਨ ਦੀਆਂ ਬੜੀਆਂ ਨੂੰ ਇਹਦੇ ਵਿੱਚ ਪਾਵਾਂਗੇ। ਤੇ ਇੱਕ ਹੋਰ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਕਿ ਭੈਣ ਭਰਾ ਜੋ ਵੀ ਆਪਣੇ ਚੈਨਲ ਤੇ ਆਉਂਦੇ ਆ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਚਲੇ ਜਾਂਦੇ ਆ, ਉਸ ਤੋਂ ਬਾਅਦ ਫਿਰ ਅਨਸਬਸਕ੍ਰਾਈਬ ਕਰਦੇ ਆ, ਤੇ ਇਹ ਚੀਜ਼ ਨਾ ਕਰਿਆ ਕਰੋ ਜੀ। ਜਾਂ ਤਾਂ ਪਹਿਲੇ ਹੀ ਸਬਸਕ੍ਰਾਈਬ ਨਾ ਕਰੋ ਚੈਨਲ ਨੂੰ, ਜਾਂ ਫਿਰ ਤੁਸੀਂ ਦੁਬਾਰਾ ਉਹਨੂੰ ਅਨਸਬਸਕ੍ਰਾਈਬ ਨਾ ਕਰਿਆ ਕਰੋ।
ਤੇ ਮੇਰੇ ਚੈਨਲ ਤੇ ਜੋ ਵੀ ਭੈਣ ਭਾਈ ਕਮੈਂਟ ਕਰਦਾ ਏ, ਆਪਾਂ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਹਾਂ ਚੈਨਲ ਨੂੰ ਉਹਨਾਂ ਦੇ ਨੂੰ, ਤੇ ਬਾਕੀ ਉਹਨਾਂ ਦੀਆਂ ਵੀਡੀਓ ਵੀ ਦੇਖਦੇ ਹਾਂ। ਤੇ ਮੇਰੇ ਭੈਣ ਭਰਾ ਜੋ ਵੀ ਨੇ ਨਾ, ਆਪਣਾ ਸਬਸਕ੍ਰਾਈਬ ਜੇ ਕਰਨਾ ਹੈ ਚੈਨਲ ਤਾਂ ਜ਼ਰੂਰ ਦੇਖਿਆ ਕਰੋ ਵੀਡੀਓ, ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਅਨਸਬਸਕ੍ਰਾਈਬ ਨਾ ਕਰਿਆ ਕਰੋ ਵੀਡੀਓ ਵੇਖ ਕੇ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ। ਬਾਕੀ ਤੁਹਾਡੀ ਮਰਜ਼ੀ ਹੈ ਜੀ, ਜਿੱਦਾਂ ਸਬਸਕ੍ਰਾਈਬ ਇਹ ਤੁਹਾਡੇ ਹੱਥ ਆ ਜੀ। ਵੀਡੀਓ ਵਧੀਆ ਲੱਗਦੀ ਹੈ ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਕਿਸੇ ਨੂੰ ਸਪੋਰਟ ਕਰਨ ਦੇ ਨਾਲ ਕੋਈ ਉਹ ਨਹੀਂ ਹੁੰਦਾ ਹੈਗਾ ਜੀ। ਆਪਣਾ ਸਪੋਰਟ ਕਰਨ ਦੇ ਨਾਲ ਸਾਡਾ ਹੀ ਹੌਸਲਾ ਵੱਧਦਾ ਹੈ ਵੀ ਜਦੋਂ ਬਾਕੀ ਭੈਣ ਭਰਾ ਵਧੀਆ ਕਮੈਂਟ ਕਰਦੇ ਆ ਸਾਨੂੰ, ਤੇ ਆਪਾਂ ਵੀ ਉਹਨਾਂ ਦੀਆਂ ਵੀਡੀਓ ਦੇਖ ਕੇ ਉਹਨਾਂ ਨੂੰ ਸਪੋਰਟ ਕਰਦੇ ਹਾਂ ਜੀ। ਲੋ ਜੀ, ਆਪਣੇ ਪਕੌੜੇ ਆ ਜਿਹੜੇ ਬਣ ਗਏ ਨੇ, ਬਰਾਊਨ ਰੰਗ ਹੋ ਗਿਆ ਇਹਨਾਂ ਦਾ। ਥੋੜ੍ਹਾ ਜਿਹਾ ਪਹਿਲਾ ਪੂਰ ਸੀ ਜਿਹੜਾ ਉਹ ਗਰਮ ਤੇਲ ਕਰਕੇ ਥੋੜ੍ਹਾ ਜਿਹਾ ਨੀਚੋਂ ਹੋ ਗਏ ਸੀ, ਪਰ ਬਹੁਤ ਹੀ ਵਧੀਆ ਟੇਸਟੀ ਲੱਗੇ ਸੀ ਖਾਣ ਵਿੱਚ। ਲੋ ਜੀ, ਤੁਸੀਂ ਦੇਖ ਸਕਦੇ ਹੋ। ਲੋ ਜੀ, ਇਸੇ ਤਰ੍ਹਾਂ ਆਪਾਂ ਦੂਸਰਾ ਜਿਹੜਾ ਇਹਦਾ ਪੂਰ ਆ ਉਹ ਬਣਾ ਲਵਾਂਗੇ। ਬਸ ਦੋ ਪੂਰ ਦੇ ਵਿੱਚ ਹੀ ਆਪਣੇ ਜਿਹੜੇ ਪਕੌੜੇ ਆ ਜਿੰਨੇ ਕੁ ਆਪਾਂ ਨੂੰ ਜ਼ਰੂਰਤ ਸੀ ਬਣਾ ਲੈਣੇ ਆ। ਅੱਜ ਸਾਡੇ ਮੀਂਹ ਵੀ ਸਵੇਰ ਦਾ ਪੈ ਰਿਹਾ ਸੀ ਤੇ ਪਹਿਲਾਂ ਸਲਾਹ ਸੀ ਵੀ ਗੁਲਗੁਲੇ ਬਣਾ ਕੇ ਖਾਈਏ, ਤੇ ਫਿਰ ਮਨ ਕੀਤਾ ਚਲੋ ਬੜੀਆਂ ਹੀ ਬਣਾ ਲੈਂਦੇ ਹਾਂ ਸੋਇਆਬੀਨ ਦੀਆਂ, ਤੇ ਵਧੀਆ ਵੀ ਨੇ, ਹੈਲਦੀ ਵੀ ਨੇ, ਤੇ ਫਿਰ ਆਪਾਂ ਚਲੋ ਬੜੀਆਂ ਬਣਾ ਲਈਆਂ ਅੱਜ। ਲਓ ਜੀ, ਇਹ ਵੀ ਆਪਾਂ ਬਿਲਕੁਲ ਸਲੋ ਗੈਸ ਦੇ ਉੱਤੇ ਇਹਨਾਂ ਨੂੰ ਪਕਾ ਲਵਾਂਗੇ ਪਹਿਲਾਂ, ਬਾਅਦ ਵਿੱਚ ਫਿਰ ਗੈਸ ਜਿਹੜਾ ਥੋੜ੍ਹਾ ਜਿਹਾ ਤੇਜ਼ ਕਰ ਲਵਾਂਗੇ ਤਾਂ ਜੋ ਫਿਰ ਇਹ ਵਿੱਚੋਂ ਵੀ ਪੱਕ ਜਾਣ ਚੰਗੀ ਤਰ੍ਹਾਂ ਦੇ ਨਾਲ। ਸੋਇਆਬੀਨ ਦੀਆਂ ਬੜੀਆਂ ਦੇ ਉੱਤੇ ਕੋਟਿੰਗ ਜਿਹੜੀ ਬਹੁਤ ਹੀ ਘੱਟ ਹੁੰਦੀ ਆ ਬੇਸਣ ਦੀ। ਜੇ ਜ਼ਿਆਦਾ ਆਪਾਂ ਕੋਟਿੰਗ ਕਰ ਲੈਂਦੇ ਹਾਂ, ਫਿਰ ਉਹ ਜ਼ਿਆਦਾ ਟੇਸਟ ਨਹੀਂ ਆਉਂਦਾ ਹੈਗਾ ਖਾਣ ਦਾ। ਲਓ ਜੀ, ਆਪਣਾ ਸੋਇਆਬੀਨ ਦੀਆਂ ਬੜੀਆਂ ਵੀ ਆਪਣੀਆਂ ਬਣ ਚੁੱਕੀਆਂ ਨੇ ਪੂਰਾ। ਆ ਜਾਓ ਜੀ, ਜਿਹਨੇ ਜਿਹਨੇ ਖਾਣੀਆਂ ਨੇ, ਜਿਨ੍ਹਾਂ ਨੂੰ ਪਸੰਦ ਨੇ। ਕਈ ਭੈਣ ਭਰਾ ਮੇਰੇ ਸੋਇਆਬੀਨ ਦੀਆਂ ਬੜੀਆਂ ਬਹੁਤ ਪਸੰਦ ਕਰਦੇ ਆ ਖਾਣ ਵਿੱਚ, ਤੇ ਮੇਰੇ ਹਸਬੈਂਡ ਨੂੰ ਵੀ ਬਹੁਤ ਪਸੰਦ ਨੇ ਇਹ ਬੜੀਆਂ ਸੋਇਆਬੀਨ ਦੀਆਂ। ਉਹ ਵੀ ਕਈ ਵਾਰ ਰੋਸਟ ਕਰਕੇ ਵੀ ਖਾ ਲੈਂਦੇ ਆ, ਉਹ ਇੱਦਾਂ ਨਹੀਂ ਖਾਂਦੇ ਕਈ ਵਾਰ ਤਲ ਕੇ, ਤੇ ਰੋਸਟ ਕਰਕੇ ਖਾ ਲੈਂਦੇ ਆ, ਬਹੁਤ ਵਧੀਆ ਲੱਗਦੀਆਂ ਇੱਦਾਂ। ਲਓ ਜੀ, ਬਣ ਗਈ ਆਪਣੀਆਂ ਸੋਇਆਬੀਨ ਦੀਆਂ ਬੜੀਆਂ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ। ਬੇਟਾ ਸਕੂਲੋਂ ਆ ਗਿਆ ਸੀ ਤੇ ਮੈਂ ਨਾਲ ਦੀ ਨਾਲ ਫਿਰ ਗਰਮਾ ਗਰਮ ਬਣਾ ਕੇ ਦਿੱਤੇ ਸੀ ਉਹਨੂੰ।
ਫਿਰ ਬੱਚਿਆਂ ਨੂੰ ਤਾਜ਼ੀ ਚੀਜ਼ ਬਣਾਈ ਹੋਈ ਖਵਾਉਣੀ ਚਾਹੀਦੀ ਆ। ਫਿਰ ਪਈ ਹੋਈ ਚੀਜ਼ ਤਾਂ ਬਿਲਕੁਲ ਨਾ ਖਵਾਓ, ਫਿਰ ਬੱਚਿਆਂ ਦੀ ਸਿਹਤ ਖਰਾਬ ਹੁੰਦੀ ਆ। ਲਓ ਜੀ, ਇਹਦੇ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਦੇਵਾਂਗੇ। ਜ਼ਿਆਦਾ ਵੈਸੇ ਮੈਂ ਤਲੀ ਹੋਈ ਚੀਜ਼ ਘੱਟ ਹੀ ਦੇ ਕੇ ਰਾਜੀ ਹਾਂ ਬੱਚਿਆਂ ਨੂੰ। ਲਓ ਜੀ, ਤਿਆਰ ਨੇ ਆਪਣੇ ਬੜੀਆਂ ਦੇ ਪਕੌੜੇ ਬਣ ਕੇ। ਲਓ ਜੀ, ਅੱਜ ਦੀ ਇਹ ਵੀਡੀਓ ਸੀ ਆਪਣੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।